ਜੇ ਕਦੇ ਗਰੀਬੀ ਤੇ ਭੁੱਲਣਾ ਪੈ ਜੇ ਸ਼ੋਹਰਤ ਨੂੰ, ਕਹਿੰਦਾ ਆ ਜੇ ਕਦੇ ਗਰੀਬੀ ਤੇ ਭੁੱਲਣਾ ਪੈ ਜੇ ਸ਼ੋਹਰਤ ਨੂੰ, ਸੂਟ ਟਾਕੀਆਂ ਵਾਲੇ ਪਾਉਣੇ ਪੈ ਜਾਣ ਔਰਤ ਨੂੰ, ਵੱਟ ਜਾਣ ਪਾਸਾ ਜਦੋਂ ਰਿਸ਼ਤੇਦਾਰ ਕਰੀਬੀ ਦੇ, ਫਿਰ ਔਰਤ ਪਰਖੀ ਜਾਂਦੀ ਆ ਮਿੱਤਰੋ ਵਿੱਚ ਗਰੀਬੀ ਦੇ। ਤੁਹਾਨੂੰ ਪਤਾ ਅਕਸਰ ਧੋਖੇ ਹੁੰਦੇ ਨੇਗੇ ਜ਼ਿੰਦਗੀ ਦੇ ਵਿੱਚ, ਧੋਖੇ ਹੁੰਦੇ ਨੇ, ਧੋਖੇ ਤੋਂ ਬਾਅਦ ਬੰਦਾ ਫਿਰ ਤੁਹਾਨੂੰ ਪਤਾ ਹੀ ਹੈਗਾ, ਇੱਕ ਸਹਾਰਾ ਹੀ ਇਹੀ ਰਹਿ ਜਾਂਦਾ ਭਾਜੀ। ਤੁਹਾਨੂੰ ਪਤਾ ਨਿਆਣੀ ਉਮਰਾਂ 'ਚ ਇਸ਼ਕ ਹੁੰਦੇ ਨੇ ਭਾਜੀ, ਧੋਖੇ ਵੀ ਹੁੰਦੇ ਨੇਗੇ, ਉਮਰਾਂ ਹੁੰਦੀਆਂ ਨੇ ਭਾਜੀ, ਬਸ ਤੁਹਾਨੂੰ ਪਤਾ ਹੀ ਹੈਗਾ ਜੀ। ਉਸ ਤੋਂ ਬਾਅਦ ਫਿਰ ਭਾਜੀ ਬਸ ਉਹਨੂੰ ਕੋਈ ਚਾਹ ਜ਼ਿਆਦਾ ਪਸੰਦ ਸੀਗੀ ਜਿਹੜੇ ਹਾਂ, ਬਾਕੀ ਭਾਜੀ ਜਿਹੜੇ ਉਮਰ ਦੇ ਵਿੱਚ ਲੋਕੀ ਘਰੋਂ ਮੰਗ ਕੇ ਪੈਸੇ ਖਾਂਦੇ ਸੀ, ਮੈਂ ਉਸ ਉਮਰ 'ਚ ਆਪ ਕਮਾ ਕੇ ਖਾਂਦਾ ਸੀਗਾ।
ਚਾਹ ਪਸੰਦ ਸੀ?
ਫਿਰ ਵੀ ਮੇਰੀ ਸਹੇਲੀ ਇਹ ਕਹਿ ਕੇ ਛੱਡ ਗਈ ਵੀ ਤੇਰੇ ਨਿੱਕੇ ਜਿਹੇ ਕੰਮ ਦੇ ਵਿੱਚ ਮੇਰੇ ਏਡੇ ਵੱਡੇ ਸੁਪਨੇ ਕਿੱਥੋਂ ਪੂਰੇ ਕਰੇਗਾ। ਸਾਲੀ ਫੀਲਿੰਗ ਨਹੀਂ ਸਮਝੀ ਉਹਨੇ ਭਾਜੀ। ਮਿਹਰ ਆ ਪੂਰੀ ਪਰਮਾਤਮਾ ਦੀ, ਸਾਰਾ ਕੁਝ ਹੈਗਾ, ਮਿਹਰ ਆ ਪਰਮਾਤਮਾ ਦੀ ਭਾਜੀ। ਆਸ਼ਕ ਤਾਂ ਭਾਜੀ ਦੁਨੀਆ ਆਸ਼ਕ ਵੀ ਆ, ਟੁੱਟੇ ਆਸ਼ਕ ਵੀ ਨੇ ਭਾਜੀ। ਦੇਖੋ ਹਨਾ, 50% ਆਸ਼ਕ ਨੇ, 50% ਟੁੱਟੇ ਆਸ਼ਕ ਨੇ। ਆਪਾਂ ਤਾਂ ਇਹ ਕਹਿੰਦੇ ਆ ਕਿ ਹਨਾ ਵੀ ਆਸ਼ਕੀ ਦੇ ਵਿੱਚ ਭਾਜੀ ਕੁਝ ਨਹੀਂ ਹੈਗਾ, ਇਸ਼ਕ ਮੁਹੱਬਤ ਭੁਲੇਖੇ ਮਨ ਦੇ ਹੁੰਦੇ ਨੇ ਤਾਂ ਭਾਜੀ ਇੱਕ ਬਸ ਬੰਦੇ ਨੂੰ, ਠੀਕ ਹੈ ਨਾ, ਇਹ ਤਾਂ ਮਨ ਦੇ ਭੁਲੇਖੇ ਹੁੰਦੇ ਨੇ, ਸਿਰਫ ਮਾਂ ਪਿਓ ਦਾ ਪਿਆਰ ਸੱਚਾ ਹੈਗਾ, ਇਹ ਹੋਰ ਕੋਈ ਨਹੀਂ ਹੈਗਾ ਭਾਜੀ। ਇਹ ਤਾਂ ਬਸ ਟਾਈਮ ਆਉਂਦੇ ਸਭ ਛੱਡ ਜਾਂਦੀਆਂ ਨੇ। ਜੇ ਕਦੇ ਗਰੀਬੀ ਤੇ ਭੁੱਲਣਾ ਪੈ ਜੇ ਸ਼ੋਹਰਤ ਨੂੰ, ਕਹਿੰਦਾ ਆ ਜੇ ਕਦੇ ਗਰੀਬੀ ਤੇ ਭੁੱਲਣਾ ਪੈ ਜੇ ਸ਼ੋਹਰਤ ਨੂੰ, ਸੂਟ ਟਾਕੀਆਂ ਵਾਲੇ ਪਾਉਣੇ ਪੈ ਜਾਣ ਔਰਤ ਨੂੰ, ਵੱਟ ਜਾਣ ਪਾਸਾ ਜਦੋਂ ਰਿਸ਼ਤੇਦਾਰ ਕਰੀਬੀ ਦੇ, ਫਿਰ ਔਰਤ ਪਰਖੀ ਜਾਂਦੀ ਆ ਮਿੱਤਰੋ ਵਿੱਚ ਗਰੀਬੀ ਦੇ। ਭਾਈ ਜਿਹਨੇ ਕੱਟਣਾ ਹੁੰਦਾ ਤਾਂ ਝੁੱਗੀ 'ਚ ਵੀ ਕੱਟ ਲੂਗੀ, ਜਿਹਨੇ ਨਹੀਂ ਕੱਟਣਾ ਮਹਿਲਾਂ ਨੂੰ ਵੀ ਠੁਕਰਾ ਦੇਣਾ ਭਾਜੀ ਉਹਨੇ। ਦੀ ਹੋਣੀ ਹੈ ਸਰਚਾਂ ਮਾਰ ਮਾਰ ਕੇ। ਜੀ ਜ਼ਰੂਰ ਟੁੱਟੇ ਆਸ਼ਕ ਮੇਰੇ ਕੋਲ ਜ਼ਰੂਰ ਪਹੁੰਚਣ ਤੇ ਉਹਨਾਂ ਨੂੰ ਮੈਂ ਆਪਣੀ ਹੱਡ ਬੀਤੀ ਸੁਣਾਵਾਂਗਾ ਤੇ ਉਹਨਾਂ ਦੀ ਵੀ ਸੁਣਾਂਗਾ ਤੇ ਦੋ ਚਾਰ ਉਹਨਾਂ ਨੂੰ ਜ਼ਿੰਦਗੀ ਦੇ ਗੱਲਾਂ ਵੀ ਸਿਖਾਵਾਂਗਾ ਭਾਜੀ। ਉਹਦਾ ਇਨਵਾਈਟ ਹੈਗਾ ਭਾਜੀ, ਹੁਣ ਤਾਂ ਉਹਨੇ ਕੀ, ਹੁਣ ਤਾਂ ਉਹਨੇ ਹੀਰਾ ਖੋਤਾ ਭਾਜੀ, ਹੁਣ ਕੀ ਲੱਭੂਗੀ ਦੱਸੋ ਜੀ।
ਹਾਂਜੀ ਵੀਰ ਜੀ, ਤੁਹਾਡਾ ਨਾਮ ਜੀ?
ਮੇਰਾ ਰੋਹਿਤ ਹੰਸ ਭਾਜੀ।
ਵੀਰ ਜੀ, ਅਸੀਂ ਦੇਖ ਰਹੇ ਤੁਹਾਡੀ ਰੇਹੜੀ ਦਾ ਨਾਮ ਬੇਵਫਾ ਚਾਏ ਵਾਲਾ ਹੈ। ਕਿੱਦਾਂ ਦਿਮਾਗ 'ਚ ਆਇਆ ਵੀ ਬੇਵਫਾ ਚਾਏ ਵਾਲਾ ਰੱਖਿਆ ਜਾਵੇ?
ਭਾਜੀ ਬਸ ਤੁਹਾਨੂੰ ਪਤਾ ਅਕਸਰ ਧੋਖੇ ਹੁੰਦੇ ਨੇਗੇ ਜ਼ਿੰਦਗੀ ਦੇ ਵਿੱਚ, ਧੋਖੇ ਹੁੰਦੇ ਨੇ, ਧੋਖੇ ਤੋਂ ਬਾਅਦ ਬੰਦਾ ਫਿਰ ਤੁਹਾਨੂੰ ਪਤਾ ਹੀ ਹੈਗਾ, ਇੱਕ ਸਹਾਰਾ ਹੀ ਇਹੀ ਰਹਿ ਜਾਂਦਾ ਭਾਜੀ।
ਅੱਛਾ, ਅੱਛਾ, ਅੱਛਾ ਜੀ।
ਹਾਂਜੀ।
ਕੀ ਕੀ ਧੋਖਾ ਮਿਲ ਗਿਆ ਸੀ? ਕੀ ਗੱਲਬਾਤ ਸੀ, ਦੱਸੋਗੇ?
ਭਾਜੀ ਬਸ ਤੁਹਾਨੂੰ ਪਤਾ ਹੈ, ਨਿਆਣੀ ਉਮਰਾਂ 'ਚ ਇਸ਼ਕ ਹੁੰਦੇ ਨੇ ਭਾਜੀ, ਧੋਖੇ ਵੀ ਹੁੰਦੇ ਨੇਗੇ, ਉਮਰਾਂ ਹੁੰਦੀਆਂ ਨੇ ਭਾਜੀ, ਬਸ ਤੁਹਾਨੂੰ ਪਤਾ ਹੀ ਹੈਗਾ ਜੀ। ਉਸ ਤੋਂ ਬਾਅਦ ਫਿਰ ਭਾਜੀ ਬਸ ਉਹਨੂੰ ਕੋਈ ਚਾਹ ਜ਼ਿਆਦਾ ਪਸੰਦ ਸੀਗੀ ਜਿਹੜੇ ਉਮਰ ਹਾਂ, ਬਾਕੀ ਭਾਜੀ ਜਿਹੜੇ ਉਮਰ ਦੇ ਵਿੱਚ ਲੋਕੀ ਘਰੋਂ ਮੰਗ ਕੇ ਪੈਸੇ ਖਾਂਦੇ ਸੀ, ਮੈਂ ਉਸ ਉਮਰ 'ਚ ਆਪ ਕਮਾ ਕੇ ਖਾਂਦਾ ਸੀਗਾ।
ਸਹੇਲੀ ਨੂੰ ਚਾਹ ਪਸੰਦ ਸੀ?
ਫਿਰ ਵੀ ਮੇਰੀ ਸਹੇਲੀ ਇਹ ਕਹਿ ਕੇ ਛੱਡ ਗਈ ਵੀ ਤੇਰੇ ਨਿੱਕੇ ਜਿਹੇ ਕੰਮ ਦੇ ਵਿੱਚ ਮੇਰੇ ਏਡੇ ਵੱਡੇ ਸੁਪਨੇ ਕਿੱਥੋਂ ਪੂਰੇ ਕਰੇਗਾ। ਸਾਲੀ ਫੀਲਿੰਗ ਨਹੀਂ ਸਮਝੀ ਉਹਨੇ ਭਾਜੀ।
ਅੱਛਾ, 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 ਫੀਲਿੰਗ ਨਹੀਂ ਸਮਝੀ। ਠੀਕ ਹੈ, ਠੀਕ ਹੈ। ਸੋ ਹੁਣ ਰੋਜ਼ਾਨਾ ਕਿੰਨੇ ਵਧੀਆ ਚਾਹ ਦਾ ਕੰਮ ਚੱਲਦਾ ਤੁਹਾਡਾ?
ਭਾਜੀ ਮਿਹਰ ਆ ਪੂਰੀ ਪਰਮਾਤਮਾ ਦੀ, ਸਾਰਾ ਕੁਝ ਹੈਗਾ, ਮਿਹਰ ਆ ਪਰਮਾਤਮਾ ਦੀ ਭਾਜੀ।
ਕੋਈ ਦਿਲ ਟੁੱਟਾ ਆਸ਼ਿਕ ਆਉਂਦਾ, ਉਹਨੂੰ ਕੀ ਸੇਧ ਦਿੰਦੇ ਹੋ ਉਰੇ ਜਿਹੜਾ ਚਾਹ ਪੀਣ ਆਉਂਦਾ, ਆਪਦਾ ਦਰਦ ਸੁਣਾਉਂਦਾ ਤੁਹਾਨੂੰ?
ਆਸ਼ਕ ਤਾਂ ਭਾਜੀ ਦੁਨੀਆ ਆਸ਼ਕ ਵੀ ਆ, ਟੁੱਟੇ ਆਸ਼ਕ ਵੀ ਨੇ ਭਾਜੀ। ਦੇਖੋ ਹਨਾ, 50% ਆਸ਼ਕ ਨੇ, 50% ਟੁੱਟੇ ਆਸ਼ਕ ਨੇ। ਆਪਾਂ ਤਾਂ ਇਹ ਕਹਿੰਦੇ ਆ ਕਿ ਹਨਾ ਵੀ ਆਸ਼ਕੀ ਦੇ ਵਿੱਚ ਭਾਜੀ ਕੁਝ ਨਹੀਂ ਹੈਗਾ, ਇਸ਼ਕ ਮੁਹੱਬਤ ਭੁਲੇਖੇ ਮਨ ਦੇ ਹੁੰਦੇ ਨੇ ਤਾਂ ਭਾਜੀ ਇੱਕ ਬਸ ਬੰਦੇ ਨੂੰ, ਠੀਕ ਹੈ ਨਾ, ਇਹ ਤਾਂ ਮਨ ਦੇ ਭੁਲੇਖੇ ਹੁੰਦੇ ਨੇ, ਸਿਰਫ ਮਾਂ ਪਿਓ ਦਾ ਪਿਆਰ ਸੱਚਾ ਹੈਗਾ, ਇਹ ਹੋਰ ਕੋਈ ਨਹੀਂ ਹੈਗਾ ਭਾਜੀ। ਇਹ ਤਾਂ ਬਸ ਟਾਈਮ ਆਉਂਦੇ ਸਭ ਛੱਡ ਜਾਂਦੀਆਂ ਨੇ।
ਤੁਸੀਂ ਆਪਣੀ ਸਹੇਲੀ ਦੇ ਸ਼ੌਂਕ ਨਹੀਂ ਪੂਰੇ ਕਰ ਪਾਏ?
ਸ਼ੌਂਕ ਭਾਜੀ ਦੇਖੋ ਹਨਾ, ਜਿਹੜਾ ਬੰਦਾ ਹੁਣ ਮੇਰੀ ਗੱਲ ਸੁਣੋ ਭਾਜੀ ਹਨਾ, ਸੁਪਨੇ ਕੈਨੇਡਾ ਦੇ ਹੋਣ, ਉੱਚੇ ਹੋਣ, ਫਿਰ ਉਹ ਭਾਜੀ ਸ਼ੌਂਕ ਤਾਂ ਤੁਹਾਨੂੰ ਪਤਾ ਹਨਾ। ਅੱਛਾ। ਤੁਹਾਨੂੰ ਪਤਾ ਹੀ ਹੈ। ਕਹਿੰਦਾ ਆ ਜੇ ਕਦੇ ਗਰੀਬੀ ਤੇ ਭੁੱਲਣਾ ਪੈ ਜੇ ਸ਼ੋਹਰਤ ਨੂੰ, ਕਹਿੰਦਾ ਆ ਜੇ ਕਦੇ ਗਰੀਬੀ ਤੇ ਭੁੱਲਣਾ ਪੈ ਜੇ ਸ਼ੋਹਰਤ ਨੂੰ, ਸੂਟ ਟਾਕੀਆਂ ਵਾਲੇ ਪਾਉਣੇ ਪੈ ਜਾਣ ਔਰਤ ਨੂੰ, ਵੱਟ ਜਾਣ ਪਾਸਾ ਜਦੋਂ ਰਿਸ਼ਤੇਦਾਰ ਕਰੀਬੀ ਦੇ, ਫਿਰ ਔਰਤ ਪਰਖੀ ਜਾਂਦੀ ਆ ਮਿੱਤਰੋ ਵਿੱਚ ਗਰੀਬੀ ਦੇ।
ਕਿਆ ਬਾਤ ਹੈ।
ਕੀ ਬਾਤ ਹੈ, ਕੀ ਬਾਤ
ਭਾਈ ਜਿਹਨੇ ਕੱਟਣਾ ਹੁੰਦਾ ਤਾਂ ਝੁੱਗੀ 'ਚ ਵੀ ਕੱਟ ਲੂਗੀ, ਜਿਹਨੇ ਨਹੀਂ ਕੱਟਣਾ ਮਹਿਲਾਂ ਨੂੰ ਵੀ ਠੁਕਰਾ ਦੇਣਾ ਭਾਜੀ ਉਹਨੇ।
ਕੀ ਬਾਤ ਹੈ, ਕੀ ਬਾਤ ਹੈ। ਸੋ ਬਾਪ ਮੁੜ ਕੇ ਗੱਲ ਨਹੀਂ ਹੋਈ?
ਮੁੜ ਕੇ ਬਸ ਭਾਈ ਲੱਭਦੀ ਹੋਣੀ ਸਰਚਾ ਸੁਰਚਾ ਮਾਰ ਕੇ, ਬੇਵਫਾ ਚਾਲਾ YouTube ਤੇ ਚੈਨਲ ਹੈਗਾ, ਕਿਤੇ ਨਾ ਕਿਤੇ ਭਾਜੀ ਲੱਭਦੀ ਹੋਣੀ।
ਅੱਛਾ ਅੱਛਾ ਅੱਛਾ।
ਹਾਂਜੀ, ਹੁਣ ਲੱਭਦੀ ਹੋਣੀ ਹੈ ਸਰਚਾ ਮਾਰ ਮਾਰ ਕੇ।
ਠੀਕ ਹੈ, ਠੀਕ ਹੈ। ਹੁਣ ਤੁਸੀਂ ਆਪਦਾ ਕੀ, ਤੁਹਾਡਾ ਅੱਗੇ ਦਾ ਏਮ ਕੀ ਹੈ ਵੀ ਜਿਹੜਾ ਤੁਹਾਡਾ ਬ੍ਰਾਂਡ ਹੈ ਬੇਵਫਾ ਚਾਹ ਵਾਲਾ?
ਭਾਜੀ ਮੈਂ ਕਹਿੰਦਾ ਵੀ ਇਹ ਵੀ ਅੱਗੇ ਤੱਕ ਜਾਵੇ ਤੇ ਸਾਰਿਆਂ ਨੂੰ ਪਤਾ ਲੱਗੇ ਵੀ ਹਨਾ, ਵੀ ਸਾਰੇ ਨੌਜਵਾਨਾਂ ਨੂੰ ਪਤਾ ਲੱਗੇ ਵੀ ਹਿੰਮਤ ਨਹੀਂ ਹਾਰਨੀ ਚਾਹੀਦੀ ਵੀਰੇ। ਦੁਨੀਆ ਦੇ ਵਿੱਚ ਧੋਖੇ ਦਸਤੂਰ ਹਨਾ, ਅਮੀਰੀ ਗਰੀਬੀ ਸੁੱਖ ਦੁੱਖ ਇਨਸਾਨ ਤੇ ਭਾਜੀ ਆਉਂਦੇ ਨੇਗੇ, ਠੀਕ ਹੈ ਨਾ? ਦੇਖੋ
ਕਹਿ ਸਕਦੇ ਜਿਹੜਾ ਧੋਖੇ ਨਾਲ ਪੀੜਿਤ ਹੈ, ਇੱਕ ਵਾਰੀ ਤੁਹਾਡੇ ਲਈ ਚਾਹ ਜ਼ਰੂਰ ਪੀਵੇ, ਉਸ ਦਾ ਮਾਈਂਡ ਵਾਸ਼ ਕਰ ਦੋਗੇ?
ਹਾਂਜੀ ਭਾਜੀ ਜ਼ਰੂਰ, ਟੁੱਟੇ ਆਸ਼ਿਕ ਮੇਰੇ ਕੋਲ ਜ਼ਰੂਰ ਪਹੁੰਚਣ ਤੇ ਉਹਨਾਂ ਨੂੰ ਮੈਂ ਆਪਣੀ ਹੱਡ ਬੀਤੀ ਸੁਣਾਵਾਂਗਾ ਤੇ ਉਹਨਾਂ ਦੀ ਵੀ ਸੁਣਾਂਗਾ ਤੇ ਦੋ ਚਾਰ ਉਹਨਾਂ ਨੂੰ ਜ਼ਿੰਦਗੀ ਦੇ ਗੱਲਾਂ ਵੀ ਸਿਖਾਵਾਂਗਾ ਭਾਜੀ।
ਠੀਕ ਹੈ।
ਠੀਕ ਹੈ, ਹਾਂਜੀ।
ਸੋ ਜਿਹੜੀ ਛੱਡ ਕੇ ਚਲੀ ਗਈ, ਉਸ ਨੂੰ ਇੱਕ ਵਾਰੀ ਕੈਮਰੇ ਤੇ ਕਹਿਣਾ ਚਾਹੋਗੇ ਵੀ ਚਾਹ ਬਾਰੇ ਵੀ?
ਚਾਹ ਦਾ ਇਨਵਾਈਟ ਹੈਗਾ ਭਾਜੀ।
ਪੀ ਕੇ ਦੇਖੇ।
ਹੁਣ ਤਾਂ ਉਹਨੇ ਹੀਰਾ ਖੋਤਾ ਭਾਜੀ, ਹੁਣ ਕੀ ਲੱਭੂਗੀ ਦੱਸੋ ਜੀ।
ਅੱਛਾ।
ਹਾਂਜੀ।